ਸਰ ਨਾਲ ਪਹਿਲਾਂ ਤਾਂ ਮੈਂ ਪੁੱਛਣਾ ਚਾਹੂੰਗਾ ਸੌਰਵ ਜੀ ਕਿ ਇਹ ਮੁੱਦਾ ਜਿਹੜਾ ਮੈਨੂੰ ਅੱਜ ਤੱਕ ਸਮਝ ਹੀ ਨਹੀਂ ਆਇਆ। ਜਨਤਾ ਕੁਝ ਨਹੀਂ ਪਰੇਸ਼ਾਨ ਹੋ ਰਹੀ ਹੈ।
ਬਿਲਕੁਲ।
ਤੁਸੀਂ ਦਿੱਲੀ ਜਾਣਾ ਜਾਂ ਮੇਰਾ ਮਾਲ ਦਿੱਲੀੋਂ ਆਣਾ ਜਾਂ ਮੈਂ ਦਿੱਲੀ ਜਾਣਾ, ਕਿੱਦਾਂ ਜਾਣਾ? ਮਹਾਰਾਸ਼ਟਰ ਦਾ ਕਿਸਾਨ ਵੀ ਹੈਗਾ, ਮੱਧ ਪ੍ਰਦੇਸ਼ ਦਾ ਕਿਸਾਨ ਵੀ ਹੈਗਾ, ਉਸ ਤੋਂ ਬਾਅਦ ਯੂਪੀ ਦਾ ਕਿਸਾਨ ਵੀ ਹੈਗਾ, ਹਰਿਆਣਾ ਦਾ ਕਿਸਾਨ ਵੀ ਹੈਗਾ, ਉਹਨਾਂ ਨੂੰ ਕੋਈ ਆਪੱਤੀ ਨਹੀਂ ਹੈ। ਸਿਰਫ ਪੰਜਾਬ ਦੇ ਕਿਸਾਨਾਂ ਨੂੰ ਕਿਉਂ ਹੈ? ਅੱਜ ਤੱਕ ਮੇਰਾ ਇਹ ਸਵਾਲ ਮੈਨੂੰ ਸਮਝ ਨਹੀਂ ਆਉਂਦੀ। ਜੇ ਮੇਰੇ ਭਰਾਵਾਂ ਕਿਸਾਨਾਂ ਨੂੰ ਕੁਝ ਹੁੰਦਾ, ਇਹ ਵੀ ਮੇਰੇ ਭਰਾ ਨੇ, ਮੈਨੂੰ ਦੁੱਖ ਲੱਗਦਾ, ਦਰਦ ਹੁੰਦੀ ਹੈ। ਜੇ ਹਰਿਆਣੇ ਵਾਲਿਆਂ ਨੂੰ ਕੁਝ ਹੁੰਦਾ, ਉਹ ਵੀ ਸਾਡੇ ਸੁਰੱਖਿਆ ਕਰਮੀ ਹੈ, ਸੈਨਿਕ ਹੈ। ਕਸੂਰ ਕਿਹਦਾ? ਜਨਤਾ ਜਵਾਬ ਦੇਵੇ ਕਿ ਇਹ ਕਿਸਾਨਾਂ ਦੇ ਨਾਂ ਤੇ ਜਿਹੜਾ ਰਕੇਸ਼ ਟਿਕੈਤ ਲਗਾ ਲਓ, ਇਹ ਕਿਸਾਨ ਨਹੀਂ ਹੈ, ਮੈਂ ਉਹਨੂੰ ਕਿਸਾਨ ਨਹੀਂ ਕਹੂੰਗਾ।
ਹੂੰ
ਤੰਗ ਪਰੇਸ਼ਾਨ ਆਮ ਜਨਤਾ ਨੂੰ ਨਾ ਕਰੋ।
ਜੀ।
ਆਮ ਜਨਤਾ ਕਿਸਾਨਾਂ ਨੂੰ ਵੀ ਚਾਹੀਦਾ ਕਿ ਆਮ ਜਨਤਾ ਪਰੇਸ਼ਾਨ ਹੋ ਰਹੀ ਹੈ, ਤੁਹਾਡਾ ਮੁੱਦਾ ਹੱਲ ਹੁੰਦਾ ਠੀਕ ਹੈ, ਨਹੀਂ ਹੁੰਦਾ ਤੇ ਘਰੇ ਜਾ ਕੇ ਬਹਿ ਜਾਓ। ਕਿਉਂਕਿ ਵਪਾਰੀ ਵਰਗ ਪੂਰਾ ਹੁਣ ਜਬ ਪਰੇਸ਼ਾਨ ਹੋ ਚੁੱਕਾ ਹੈ।
ਹੂੰ
ਇਸ ਵਾਰ ਵੀ ਦੇਖੋ ਕਿ ਹੋਜਰੀ ਨੁਕਸਾਨ ਦੇ ਵਿੱਚ ਹੈ।
ਹੂੰ ਹੂੰ
ਵਪਾਰੀਆਂ ਦਾ ਨੁਕਸਾਨ ਘਾਟਾ ਇਹ ਕੌਣ ਭਰੇਗਾ? ਕਿਆ ਕਿਸਾਨ ਭਰਨਗੇ?
ਸਤਿ ਸ਼੍ਰੀ ਅਕਾਲ ਜੀ, Prime Savera ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਸ। ਛੇ ਦਸੰਬਰ ਯਾਨੀ ਬੀਤੇ ਦਿਨੀ ਕਿਸਾਨਾਂ ਨੇ ਇੱਕ ਕਾਲ ਦਿੱਤੀ ਸੀਗੀ ਕਿ ਅਸੀਂ ਇੱਕ ਸੌ ਇੱਕ ਮਰਜੀਵੜਿਆਂ ਦਾ ਜਿਹੜਾ ਜੱਥਾ ਆ ਉਹ ਦਿੱਲੀ ਵੱਲ ਨੂੰ ਕੂਚ ਕਰਾਵਾਂਗੇ ਤਾਂ ਜੋ ਆਪਣੇ ਹੱਕਾਂ ਦੀ ਆਵਾਜ਼ ਆ ਜਿਹੜੀ ਉਹ ਭਾਰਤ ਸਰਕਾਰ ਦੇ ਕੰਨਾਂ ਤੱਕ ਪਹੁੰਚਾਈ ਜਾ ਸਕੇ। ਲੇਕਿਨ ਹਰਿਆਣਾ ਸਰਕਾਰ ਦੇ ਜਿਹੜੇ ਪੁਲਿਸ ਕਰਮੀ ਨੇ ਔਰ ਸੈਂਟਰਲ ਰਿਜ਼ਰਵ ਪੁਲਿਸ ਫੋਰਸ ਦੇ ਜਿਹੜੇ ਕਰਮੀ ਨੇ, ਪੈਰਾਮਿਲਟਰੀ ਫੋਰਸਸ ਵੱਲੋਂ ਉਹਨਾਂ ਕਿਸਾਨਾਂ ਨੂੰ ਬਲ ਦਾ ਪ੍ਰਯੋਗ ਕਰਕੇ ਔਰ ਗੋਲੇ ਚਲਾ ਕੇ, ਅਥਰੂ ਗੈਸ ਦੇ ਗੋਲੇ ਉਹਨਾਂ ਤੇ ਚਲਾਏ ਗਏ, ਉਹਨਾਂ ਦਾ ਇਹ ਜਿਹੜਾ ਟੀਚਾ ਆ ਉਹ ਨਾਕਾਮ ਕਰ ਦਿੱਤਾ ਗਿਆ। ਬਹੁਤ ਵੱਡੇ ਪੱਧਰ ਤੇ ਜਿਹੜੀ ਸਰਕਾਰ ਦੀ ਨਿਖੇਧੀ ਆਮ ਲੋਕਾਂ ਵੱਲੋਂ ਇਸ ਵਿਸ਼ੇ ਤੇ ਕੀਤੀ ਗਈ ਔਰ ਅੱਜ ਇਸ ਵਿਸ਼ੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ Amit Arora ਜੀ, ਜੋ ਕਿ ShivSena ਆਗੂ ਨੇ ਔਰ ਇੱਕ ਜਾਣਿਆ ਮਾਨਿਆ ਨਾਮ ਨੇ ਲੁਧਿਆਣਾ ਸ਼ਹਿਰ ਦੇ ਵਿੱਚ, ਉਹ ਸਾਡੇ ਨਾਲ ਜੁੜੇ ਨੇ। ਅਰੋੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ ਜੀ।
ਜੀ ਅਰੋੜਾ ਸਾਹਿਬ, ਕੱਲ ਜੋ ਕੁਝ ਵੀ ਹੋਇਆ Shambhu Border ਤੇ, ਹਿੰਸਾ ਹੋਈ, ਬਿਨਾਂ ਦੇਖੇ ਬਿਨਾਂ ਸੋਚੇ ਅਥਰੂ ਗੈਸ ਦੇ ਗੋਲੇ ਦਾਗੇ ਗਏ, ਰਬੜ ਬੁਲੇਟਸ ਚਲਾਈਆਂ ਗਈਆਂ, ਇਹ ਵੀ ਨਹੀਂ ਦੇਖਿਆ ਗਿਆ ਕਿ ਮੀਡੀਆ ਕਰਮੀ ਕਿੱਥੇ ਖੜੇ ਨੇ, ਕਿੱਥੇ ਕਿਸਾਨ ਖੜੇ ਨੇ। ਅੱਖਾਂ ਬੰਦ ਕਰਕੇ ਕੱਲ ਜਿਹੜੀ ਹਿੰਸਾ ਆ ਉਹ Shambhu Border ਤੇ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸਰ ਨਾਲ ਪਹਿਲਾਂ ਤਾਂ ਮੈਂ ਪੁੱਛਣਾ ਚਾਹੂੰਗਾ ਸੌਰਵ ਜੀ ਕਿ ਇਹ ਮੁੱਦਾ ਜਿਹੜਾ ਮੈਨੂੰ ਅੱਜ ਤੱਕ ਸਮਝ ਹੀ ਨਹੀਂ ਆਇਆ।
ਹੂੰ
ਮੈਨੂੰ ਅੱਜ ਤੱਕ ਇਸ ਚੀਜ਼ ਦੀ ਸਟੋਰੀ ਸਮਝ ਹੀ ਨਹੀਂ ਆਈ ਕਿ ਕਈ ਤਿੰਨ ਚਾਰ ਸਾਲ ਹੀ ਹੋ ਗਏ ਮੈਂ ਤੇ ਇਸ ਮੁੱਦੇ ਨੂੰ ਦੇਖਦਾ ਪਿਆ। ਪਹਿਲਾਂ ਤੁਸੀਂ ਦੇਖਿਆ ਕਿ ਕਿੱਦਾਂ ਦਿੱਲੀ ਬਾਰਡਰ, ਠੀਕ ਹੈ ਜੀ, ਹੁਣ ਤੁਸੀਂ ਸਾਲ ਹੀ ਹੋਣ ਵਾਲਾ, ਫਰਵਰੀ ਤੋਂ ਮੈਂ ਕਿਹਾ ਇਹ ਮੁੱਦਾ ਚੱਲਿਆ ਹੋਇਆ, ਸਾਲ ਹੀ ਹੋਣ ਵਾਲਾ ਹੈ।
ਹੂੰ
ਮਤਲਬ ਸਰਕਾਰ ਨੂੰ ਵਿੱਚ ਚਾਹੀਦਾ ਕਿ ਜੋ ਹੈ ਕਿ ਇਹਨਾਂ ਬੈਠ ਕੇ ਮਸਲਾ ਹੱਲ ਕਰਨ।
ਹੂੰ ਹੂੰ
ਜਨਤਾ ਕੁਝ ਨਹੀਂ ਪਰੇਸ਼ਾਨ ਹੋ ਰਹੀ ਹੈ।
ਬਿਲਕੁਲ।
ਤੁਸੀਂ ਦਿੱਲੀ ਜਾਣਾ ਜਾਂ ਮੇਰਾ ਮਾਲ ਦਿੱਲੀੋਂ ਆਣਾ ਜਾਂ ਮੈਂ ਦਿੱਲੀ ਜਾਣਾ, ਕਿੱਦਾਂ ਜਾਣਾ?
ਹੂੰ
ਦੋ ਦੋ ਘੰਟੇ ਘੁੰਮ ਕੇ। ਹਦਕ ਕਿਹਨੂੰ ਹੋ ਰਹੀ ਹੈ? ਨੁਕਸਾਨ ਕਿਹਦਾ ਹੋ ਰਿਹਾ?
ਆਮ ਜਨਤਾ ਨੂੰ।
ਆਮ ਬੰਦੇ ਦਾ, ਆਮ ਜਨਤਾ ਦਾ। ਸਰਕਾਰਾਂ ਨਾਕਾਮ।
ਹੂੰ
ਕਿਸਾਨ ਦੇਖੋ, ਮਹਾਰਾਸ਼ਟਰ ਦਾ ਕਿਸਾਨ ਵੀ ਹੈਗਾ, ਮੱਧ ਪ੍ਰਦੇਸ਼ ਦਾ ਕਿਸਾਨ ਵੀ ਹੈਗਾ, ਉਸ ਤੋਂ ਬਾਅਦ ਯੂਪੀ ਦਾ ਕਿਸਾਨ ਵੀ ਹੈਗਾ, ਹਰਿਆਣਾ ਦਾ ਕਿਸਾਨ ਵੀ ਹੈਗਾ। ਉਹਨਾਂ ਨੂੰ ਕੋਈ ਆਪੱਤੀ ਨਹੀਂ ਹੈ, ਉਹਨਾਂ ਨੂੰ ਕੋਈ ਚਿੰਤਾ ਨਹੀਂ, ਕੋਈ ਕੁਛ ਨਹੀਂ ਹੈ, ਕਿਉਂਕਿ ਅਗਲੇ ਨੂੰ ਪਤਾ ਹੈ, ਖੁਸ਼ ਹੈ ਸਰਕਾਰਾਂ ਦੇ ਵਿੱਚ।
ਹੂੰ ਹੂੰ
ਸਿਰਫ ਪੰਜਾਬ ਦੇ ਕਿਸਾਨਾਂ ਨੂੰ ਕਿਉਂ ਹੈ? ਅੱਜ ਤੱਕ ਮੇਰਾ ਇਹ ਸਵਾਲ ਮੈਨੂੰ ਸਮਝ ਨਹੀਂ ਆਉਂਦੀ ਕਿ ਤੁਹਾਨੂੰ ਹਰ ਚੀਜ਼ ਬਿਜਲੀ ਫ੍ਰੀ ਮਿਲਦੀ ਹੋਵੇ, ਤੁਹਾਨੂੰ ਹਾਈ ਫੈਸਿਲਿਟੀ ਸਰਕਾਰ ਤੋਂ ਮਿਲਦੀ ਹੋਵੇ, ਮੋਟਰਾਂ ਤੁਹਾਡੀਆਂ ਟੈਕਸ ਫ੍ਰੀ ਤੁਹਾਨੂੰ, ਔਰ ਵਪਾਰੀ ਵਕਤ ਟੈਕਸ ਭਰਦਾ ਤੁਹਾਨੂੰ ਫ੍ਰੀ ਮਿਲਦੀਆਂ, ਫਿਰ ਆਪਾਂ ਸਰਕਾਰ ਦੇ ਜਾ ਕੇ ਡੰਡਾ ਦੇ ਰਹੇ ਹਾਂ, ਸਰਕਾਰ ਦੇ ਮਗਰ ਪਏ ਹੋਏ ਹਾਂ।
ਮਤਲਬ
ਆਮ ਜਨਤਾ ਦਾ ਨੁਕਸਾਨ ਹੋ ਰਿਹਾ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਸਰਕਾਰ ਦਾ ਪੱਖਪਾਤ ਲੈ ਰਿਹਾ, ਸਰਕਾਰ ਦਾ ਪੱਖਪਾਤ ਮੈਂ ਬਿਲਕੁਲ ਲੈ ਰਿਹਾ। ਸਰਕਾਰ ਨੂੰ ਚਾਹੀਦਾ, ਪਰੇਸ਼ਾਨੀ ਜਨਤਾ ਨੂੰ ਹੋ ਰਹੀ ਹੈ। ਮੈਂ ਕਿਸਾਨਾਂ ਨੂੰ ਵੀ ਕਹਿ ਰਿਹਾ, ਪਰੇਸ਼ਾਨੀ ਜਨਤਾ ਨੂੰ ਹੋ ਰਹੀ ਹੈ, ਤੁਸੀਂ ਵੀ ਸਾਡੇ ਭਰਾ ਹੋ। ਜੇ ਤੁਹਾਨੂੰ ਕੁਝ ਹੁੰਦਾ, ਕੱਲ ਦੇਖੋ ਕਿ ਹਰਿਆਣਾ ਬਾਰਡਰ ਤੁਸੀਂ ਗਏ ਸੀ, ਤੁਸੀਂ ਮੈਨੂੰ ਸਵਾਲ ਕਰ ਲਿਆ ਕਿ ਕਿੱਦਾਂ ਬਲਪੂਰਵਕ ਬਲਪੂਰਵਕ ਪ੍ਰਯੋਗ ਹੋਇਆ।
ਹੂੰ
ਮਤਲਬ ਜੇ ਮੇਰੇ ਭਰਾਵਾਂ ਕਿਸਾਨਾਂ ਨੂੰ ਕੁਝ ਹੁੰਦਾ, ਇਹ ਵੀ ਮੇਰੇ ਭਰਾ ਨੇ, ਮੈਨੂੰ ਦੁੱਖ ਲੱਗਦਾ, ਦਰਦ ਹੁੰਦੀ ਹੈ ਕਿ ਮੇਰੇ ਪੰਜਾਬ ਦੇ ਜੀ ਹੈ।
ਬਿਲਕੁਲ।
ਜੇ ਹਰਿਆਣੇ ਵਾਲਿਆਂ ਨੂੰ ਕੁਝ ਹੁੰਦਾ, ਉਹ ਵੀ ਸਾਡੇ ਸੁਰੱਖਿਆ ਕਰਮੀ ਹੈ, ਸੈਨਿਕ ਹੈ।
ਹੂੰ
ਕਿ ਕਸੂਰ ਕਿਹਦਾ? ਜਨਤਾ ਜਵਾਬ ਦੇਵੇ। ਮੈਂ ਜਨਤਾ ਤੋਂ ਸਵਾਲ ਤੁਹਾਡੇ ਚੈਨਲ ਰਾਹੀਂ ਲੈ ਲੈਣਾ ਕਿ ਮੈਨੂੰ ਕਸੂਰ ਦੱਸੋ।
ਠੀਕ ਹੈ।
Amit Arora ਬੋਲੂਗਾ ਤੇ ਮਾੜਾ ਲੱਗੂਗਾ, ਕਿਉਂਕਿ ਗੱਲਾਂ ਚੁੱਭਵੀਆਂ ਹੁੰਦੀਆਂ, ਗੱਲਾਂ ਠੋਕਵੀਆਂ ਹੁੰਦੀਆਂ, ਕਿਉਂਕਿ ਮੇਰਾ ਤਾਂ ਹਿਸਾਬ ਹੈ ਕਿ ਜਨਤਾ ਪਰੇਸ਼ਾਨ ਨਾ ਹੋਵੇ।
ਨਹੀਂ, ਉਹ ਸਾਰਾ ਕੁਝ ਠੀਕ ਹੈ, ਜਨਤਾ ਦੀ ਪਰੇਸ਼ਾਨੀ ਸਾਨੂੰ ਦਿਸ ਗਈ, ਲੇਕਿਨ ਇੱਕ ਬੜੀ ਵੱਡੀ ਚੀਜ਼ ਉੱਥੇ ਹੋਈ ਹੈ। ਹਰਿਆਣਾ ਸਰਕਾਰ ਨੇ ਪੰਜਾਬ ਦੇ ਬਾਰਡਰ ਦੇ ਵਿੱਚ ਇੱਕ ਸੌ ਤਰੇਹਠ ਦੇ ਨੋਟਿਸ ਲਾਤੇ। ਹੁਣ ਇਹ ਕਦੋਂ ਦਾ ਰਿਵਾਜ ਸ਼ੁਰੂ ਹੋ ਗਿਆ ਕਿ ਇੱਕ ਸੂਬਾ ਸਰਕਾਰ ਦੂਸਰੇ ਸੂਬੇ ਵਿੱਚ ਜਾ ਕੇ ਆਪਣਾ ਮਤਲਬ ਲਾਅ ਐਂਡ ਆਰਡਰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ? ਕਿਸ ਤਰ੍ਹਾਂ ਹੋ ਸਕਦਾ, ਅਰੋੜਾ ਸਾਹਿਬ?
ਚਲੋ, ਇੱਕ ਦੇਸ਼ ਆਪਾਂ ਹਿੰਦੁਸਤਾਨ ਭਾਰਤ ਚ ਰਹਿੰਦੇ ਆ, ਵੰਡੇ ਵੰਡ ਵਾਂਡਾ ਨਾ ਪਾਇਆ ਕਰੋ।
ਪਰ ਸਰ, ਸੂਬਾ ਸਰਕਾਰਾਂ ਤੇ ਸੂਬੇ ਦੀਆਂ ਵੱਖਰੀਆਂ ਵੱਖਰੀਆਂ ਹੈਗੀਆਂ ਨਾ।
ਮੈਂ ਤੁਹਾਨੂੰ ਕੀ ਕਹਿ ਰਿਹਾ, ਚਲੋ ਮੈਂ ਤੁਸੀਂ ਇਹ ਚੀਜ਼ ਦਾ ਪੱਤਰਕਾਰ ਸਾਹਿਬ, ਪੱਤਰਕਾਰੀ ਠੀਕ ਹੈ ਤੁਹਾਡੀ, ਤੁਹਾਡੀ ਗੱਲ ਸੌ ਪਰਸੈਂਟ ਠੀਕ ਹੈ, ਪੱਤਰਕਾਰੀ ਕਰੋ ਤੁਸੀਂ, ਸਭ ਕੁਝ ਕਰੋ ਤੁਸੀਂ, ਕਿਉਂਕਿ ਤੁਸੀਂ ਦੇਸ਼ ਦਾ ਸਤੰਭ ਹੋ ਚੁੱਕਾ, ਤੁਸੀਂ ਹਰ ਚੀਜ਼ ਕਰੋ, ਦੁਨੀਆ ਦੇਖਦੀ ਹੈ, ਪਰ ਵਾਂਡੇ ਨਾ ਪਾਇਆ ਕਰੋ।
ਹੁਣ ਪੰਜਾਬ ਸਰਕਾਰ ਜਾ ਕੇ ਹਰਿਆਣੇ 'ਚ ਕੁਝ ਕਰੇ। ਹੂੰ ਹੂੰ ਹੂੰ
ਆਪਾਂ ਕੋਈ ਇੰਡੀਆ ਪਾਕਿਸਤਾਨ 'ਚ ਨਹੀਂ ਬੈਠੇ।
ਨਹੀਂ, ਇਹ 'ਚ ਵੰਡ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ।
ਮੈਂ ਤੁਸੀਂ ਆਪਾਂ ਆਪਾਂ ਹਿੰਦੁਸਤਾਨ 'ਚ ਬੈਠੇ ਆ, ਆਪਾਂ ਹਿੰਦੁਸਤਾਨ ਦੇ।
ਤੁਸੀਂ ਦੇਖੋ, ਕੱਲ ਤਾਂ ਉੱਥੇ ਰੱਸੀ ਨੂੰ ਸੱਪ ਸਮਝ ਲਿਆ ਗਿਆ।
ਚਲੋ ਮੈਂ ਇਸ ਚੀਜ਼ ਮੈਂ ਤੁਹਾਨੂੰ ਜਵਾਬ ਦੇ ਰਿਹਾ ਨਾ, ਤੁਸੀਂ ਜਵਾਬ ਸਮਝੋ ਮੇਰਾ, ਤੁਸੀਂ ਮੈਨੂੰ ਜਵਾਬ ਸਮਝੋ ਕਿ ਆਪਾਂ ਕਦੀ ਵਾਂਡੇ ਪਾਉਣ ਦੀ ਗੱਲ ਨਹੀਂ ਕਰਨੀ।
ਹੂੰ ਹੂੰ ਹੂੰ
ਹਰਿਆਣਾ ਵੀ ਸਾਡਾ ਭਰਾ ਹੈ, ਯੂਪੀ ਵੀ ਸਾਡਾ ਭਰਾ ਹੈ, ਰਾਜਸਥਾਨ ਵੀ ਸਾਡੇ ਭਰਾ ਨੇ।
ਤੇ ਫਿਰ ਇੱਕ ਭਰਾ ਨੇ ਦੂਸਰੇ ਭਰਾ ਨੂੰ ਆਪਣੇ ਘਰ ਆਉਣ ਤੋਂ ਰੋਕਿਆ ਕਿਉਂ?
ਹਰ ਚੀਜ਼ ਮੈਂ ਉਹੀ ਗੱਲ ਕਹਿੰਦਾ ਨਾ ਕਿ ਤੁਸੀਂ ਰਸਤਾ ਖੋਲੋ, ਜਾਣ ਦਿਓ। ਮੈਂ ਤਾਂ ਇਹੀ ਚੀਜ਼ ਕਹਿ ਰਿਹਾ, ਸਰਕਾਰ ਨੂੰ ਚਾਹੀਦਾ ਐਵੇਂ ਕਿਉਂ ਤੁਸੀਂ ਬਾਰਡਰ ਬਣਾਏ ਹੋਏ ਆ?
ਮੁੱਦਾ ਤਾਂ ਇਹੀ ਹੈ, ਮੁੱਦਾ ਤਾਂ ਇਹੀ ਹੈ। ਬਿਲਕੁਲ
ਜਨਤਾ ਪਰੇਸ਼ਾਨ ਹੋ ਰਹੀ, ਜਨਤਾ ਦੁਖੀ ਹੋ ਰਹੀ ਹੈ।
ਬਿਲਕੁਲ।
ਇੱਧਰ ਕਿਸਾਨਾਂ ਨੂੰ ਪੂਰੀ ਫੈਸਿਲਿਟੀ ਮਿਲ ਰਹੀ ਹੈ, ਤਾਂ ਵੀ ਇਹਨਾਂ ਨੇ, ਮੈਂ ਕਹਿੰਦਾ ਸਰਕਾਰਾਂ ਨੇ ਨੱਕ ਦਮ ਦਿੱਤਾ, ਡੰਡਾ ਦਿੱਤਾ ਹੋਇਆ, ਕਾਹਦੇ ਲਈ?
ਨਹੀਂ, ਦੇਖੋ, ਕੇਂਦਰ ਸਰਕਾਰ ਨੇ, ਮੈਂ ਤੁਹਾਨੂੰ ਦੱਸਦਾ, ਕੇਂਦਰ ਸਰਕਾਰ ਨੇ ਦਾਅਵਾ ਕੀਤਾ ਸੀਗਾ ਕਿ ਜਿਹੜੇ ਕਿਸਾਨ ਨੇ ਉਹਨਾਂ ਵੱਲੋਂ ਅੰਦੋਲਨ ਦੇ ਚੱਲਦੇ ਟਰੈਕਟਰ ਮੋਡੀਫਾਈ ਕਰਾਏ ਗਏ ਨੇ, ਟਰਾਲੀਆਂ ਦੇ ਵਿੱਚ ਜਿਹੜੇ ਨੇ ਹਥਿਆਰ ਲੁਕੋਏ ਗਏ ਨੇ। ਸਰਕਾਰ ਨੇ ਕਲੇਮ ਕੀਤਾ ਸੀਗਾ ਕਿ ਜੇਕਰ ਕਿਸਾਨ ਜਿਹੜੇ ਨੇ ਉਹ ਪੈਦਲ ਦਿੱਲੀ ਆ ਜਾਂਦੇ ਆ ਤਾਂ ਉਹਨਾਂ ਦਾ ਸਵਾਗਤ ਹੈ। ਕੱਲ ਤਾਂ ਪੈਦਲ ਵੀ ਨਹੀਂ ਜਾਣ ਦਿੱਤਾ, ਰੱਸੀ ਨੂੰ ਸੱਪ ਸਮਝ ਲਿਆ ਗਿਆ।
ਚਲੋ ਮੈਂ ਕੀ ਉਹੀ ਤੇ ਮੈਂ ਕਹਿਣਾ ਵਾ, ਮੈਂ ਤੇ ਉਹੀ ਗੱਲ ਕਹਿਣਾ ਵਾ, ਸਰਕਾਰਾਂ ਅੱਖਾਂ ਖੋਲਦੀਆਂ ਖੋਲਣ, ਜਨਤਾ ਪਰੇਸ਼ਾਨ ਹੋ ਰਹੀ ਹੈ। ਤੁਸੀਂ ਵੋਟਾਂ ਲੈ ਲਈਆਂ, ਤੁਹਾਨੂੰ ਮੋਦੀ ਸਾਹਿਬ ਵੋਟਾਂ ਪੈ ਗਈਆਂ, ਤੁਸੀਂ ਪੰਜ ਸਾਲ ਰਾਜ ਕਰਨਾ ਵੈ, ਤੇ ਜਨਤਾ ਵੱਲ ਵੀ ਦੇਖ ਲਓ, ਪੰਜਾਬ ਦੀ ਜਨਤਾ ਵੱਲ ਦੇਖ ਲਓ, ਪੰਜਾਬ ਦਾ ਸੋਚ ਲਓ, ਕਿਉਂਕਿ ਪਰੇਸ਼ਾਨ ਤੇ ਪੰਜਾਬ ਦੀ ਜਨਤਾ ਹੋ ਰਹੀ ਹੈ, ਅਸੀਂ ਲੋਕ ਪਰੇਸ਼ਾਨ ਹੋ ਰਹੇ ਹਾਂ।
ਹੂੰ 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 ਬਿਲਕੁਲ।
ਜਨਤਾ ਦੀ ਆਵਾਜ਼ ਚੱਕ ਰਿਹਾ ਮੈਂ ਕਿ ਮੇਰੇ ਜਨਤਾ ਜਨਤਾ ਖਰਾਬ ਹੋ ਰਹੀ ਹੈ ਮੇਰੀ, ਜਿੱਥੇ ਵੀ ਮਾਲ ਆਣਾ ਜਾਣਾ ਦਿੱਕਤ ਤੇ ਪਰੇਸ਼ਾਨੀ ਜਨਤਾ ਨੂੰ ਹੈ।
ਹੂੰ
ਠੀਕ ਹੈ, ਮੈਂ ਕਹਿੰਦਾ ਤੁਸੀਂ ਬੈਠ ਕੇ ਐਪਰੀਸ਼ੀਏਟ ਕਰੋ। ਅਗਲੇ ਨੇ ਕੱਲ ਕਿਹਾ ਹੋਇਆ ਕਿ ਅਸੀਂ ਇਕਾਈ ਦੀ ਵੇਟ ਕਰਾਂਗੇ, ਸਰਕਾਰ ਦਾ ਕੋਈ ਨੁਮਾਇੰਦਾ ਆਵੇ, ਸਾਡੀ ਸੁਣਵਾਈ ਕਰੇ।
ਹੂੰ ਹੂੰ
ਮੈਂ ਕਹਿੰਦਾ ਬੈਠ ਕੇ ਨਾਲ ਟੀਚਾ ਹੱਲ ਹੋਵੇ, ਜਨਤਾ ਸੁਖੀ ਹੋਵੇ।
ਹੂੰ
ਤੁਹਾਨੂੰ ਹਰ ਫੈਸਿਲਿਟੀ ਮਿਲਦੀ ਹੈ, ਤੁਸੀਂ ਸਰਕਾਰ ਨੂੰ ਫਿਰ ਵੀ ਡੰਡਾ ਦੇਈ ਚਲੋ। ਚਲੋ ਮੈਂ ਇਸ ਚੀਜ਼ ਨੂੰ ਬੋਲਣਾ ਹੀ ਨਹੀਂ।
ਕਿਸਾਨਾਂ ਦੇ ਹੱਕ ਚੋਂ ਜਾਂ ਖਿਲਾਫ?
ਮੇਰੀ ਗੱਲ ਸੁਣੋ ਜੀ, ਹੱਕ ਖਿਲਾਫ ਤੇ ਮੈਂ ਤਾਂ ਹੋਵਾਂ ਜੇ ਮੈਨੂੰ ਕੁਝ ਵਿੱਚੋਂ ਲੈਣਾ ਹੋਵੇ।
ਹੂੰ ਨਹੀਂ, as a as a general general public ਅਗਰ ਆਪਾਂ ਗੱਲ ਕਰੀਏ ਕਿ ਇਨਸਾਨੀਅਤ ਨਾਤੇ ਅਗਰ ਉਹ ਆਪਣਾ ਹੱਕ ਮੰਗ ਰਹੇ ਨੇ, ਆਪਣੀਆਂ ਫਸਲਾਂ ਦਾ ਸਹੀ ਮੁੱਲ ਮੰਗ ਰਹੇ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਇੱਕ ਚੀਜ਼ ਦੱਸਦਾ, ਮੈਂ ਪਬਲਿਕ ਮੇਰੀ ਗੱਲ ਇਨਸਾਨੀਅਤ ਨਾਤੇ ਫਿਰ ਸੁਣ ਲਓ, ਇਨਸਾਨੀਅਤ ਨਾਤੇ ਇਨਸ ਕੱਲੇ ਪੰਜਾਬ ਦੀ ਜਨਤਾ ਨੂੰ, ਕੱਲੇ ਕੱਲੇ ਪੰਜਾਬ ਦੇ ਕਿਸਾਨਾਂ ਨੂੰ ਚਾਹੀਦਾ ਇੱਥੇ।
ਨਹੀਂ, ਯੂਪੀ ਦੇ ਕਿਸਾਨ ਨਾਲ ਸੀਗੇ, ਬਿਹਾਰ ਦੇ ਕਿਸਾਨ ਨਾਲ ਸੀਗੇ, ਹਰਿਆਣੇ ਦੇ ਕਿਸਾਨ ਨਾਲ ਸੀਗੇ, ਰਾਜਸਥਾਨ ਦੇ ਕਿਸਾਨ ਨਾਲ ਸੀਗੇ।
ਮੈਨੂੰ ਤਾਂ ਕੋਈ ਕੋਈ ਨਾ ਕੋਈ ਨਹੀਂ ਹੈਗਾ ਸੀ, ਕੋਈ ਨਹੀਂ ਹੈਗਾ ਸੀ, ਕੋਈ ਨਹੀਂ ਹੈਗਾ ਸੀ। ਤੁਸੀਂ ਪਤਾ ਨਹੀਂ ਕਿੱਥੇ ਜਾ ਕੇ ਦੇਖ ਆਉਂਦੇ ਹੋ, ਤੁਹਾਨੂੰ ਪਤਾ ਨਹੀਂ ਲੱਗਦਾ ਤੁਸੀਂ।
ਤੁਸੀਂ ਤੁਸੀਂ ਅਪਡੇਟਡ ਨਹੀਂ ਹੋ ਅਰੋੜਾ ਸਾਹਿਬ।
ਚਲੋ ਮੈਂ ਕਹਿੰਦਾ ਤੁਸੀਂ ਵੀਡੀਓ ਚਲਾ ਰਹੀ ਹੋ ਨਾ ਕਿ ਮੈਂ ਯੂਪੀ ਦਾ ਕਿਸਾਨ ਹੂੰ, ਮੈਂ ਹਰਿਆਣਾ ਕਿਸਾਨ ਹੂੰ, ਮੈਂ ਉਧਰ ਦਾ ਕਿਸਾਨ ਹਾਂ, ਫਿਰ ਮੈਂ ਤੁਹਾਡੀ ਗੱਲ ਮੰਨ ਜਾਊਂਗਾ।
ਹੂੰ ਨਹੀਂ, ਦੋ ਹਜ਼ਾਰ ਵੀਹ ਦਾ ਜਿਹੜਾ ਅੰਦੋਲਨ ਹੋਇਆ ਉਹ 'ਚ ਤੁਸੀਂ ਨਹੀਂ ਸੀ ਦੇਖਿਆ?
ਚਲੋ ਮੈਂ ਕੀ ਕਹਿੰਦਾ, ਦੋ ਹਜ਼ਾਰ ਵੀਹ ਦੀ ਗੱਲ ਕਰਦੇ ਹੋ ਨਾ, ਉਸ ਟਾਈਮ ਦੀ ਗੱਲ ਛੱਡੋ ਤੁਸੀਂ, ਤੁਸੀਂ ਅੱਜ ਦੀ ਗੱਲ ਕਰੋ।
ਹਾਂ। ਹੂੰ ਕੱਲ ਹਰਿਆਣੇ ਦੇ ਕਿਸਾਨਾਂ ਨੇ ਬਾਈਟਾਂ ਦਿੱਤੀਆਂ ਨੇ, ਮੈਂ ਸਟੇਟਮੈਂਟਾਂ ਕਰਕੇ ਆਇਆ ਅਰੋੜਾ ਸਾਹਿਬ,
ਚਲੋ ਚਲੋ ਤੁਸੀਂ ਲੈ ਕੇ ਚਲਾਈਓ, ਫਿਰ ਮੇਰਾ ਜਵਾਬ ਨਾਲ ਤੁਹਾਨੂੰ ਦੇ ਦਾਂਗਾ, ਫਿਰ ਮੇਰਾ ਜਵਾਬ ਲੈ ਲਿਓ ਨਾ, ਮੈਂ ਸੁਣੂੰਗਾ, ਫਿਰ ਤੁਹਾਨੂੰ ਜਵਾਬ ਵੀ ਦਊਂਗਾ ਉਸ ਟੀਚੇ ਤੇ।
ਮੈਂ ਚਲਾ ਕੇ ਆਇਆ। ਹੂੰ
ਪਰ ਜਾਣ ਕੇ ਮਾਹੌਲ ਨੂੰ ਖਰਾਬ ਨਾ ਕੀਤਾ ਜਾਵੇ, ਕਿਉਂਕਿ ਮੈਂ ਉਹੀ ਕਹਿੰਦਾ ਕੋਈ
ਮਾਹੌਲ ਤਾਂ ਸਰਕਾਰ ਖਰਾਬ ਕਰ ਰਹੀ ਹੈ, ਬਲ ਦਾ ਪ੍ਰਯੋਗ ਤਾਂ ਕਿਸਾਨਾਂ ਨੇ ਤਾਂ ਹੱਥ ਜੋੜੇ ਆ ਕੱਲ, ਕਹਿੰਦੇ ਜੀ ਸਾਨੂੰ ਜਾ ਲੈਣ ਦਿਓ।
ਮੈਂ ਮੈਂ ਤਾਂ
ਟੀਅਰ ਗੈਸ ਮਾਰੀ ਗਈ, ਪੈਪਰ ਸਪਰੇਅ ਮਾਰੀ ਗਈ, ਰਬਰ ਬੁਲੇਟਸ ਮਾਰੀਆਂ ਗਈਆਂ।
ਚਲੋ ਦੁੱਖ ਤੇ ਦੁੱਖ ਕਿਹਨੂੰ ਲੱਗਾ? ਸਾਡੇ ਭਰਾਵਾਂ ਨੂੰ, ਸਾਨੂੰ ਇਹ ਦੁੱਖ ਤੇ ਲੱਗਦਾ ਨਾ,
ਹੂੰ ਬਿਲਕੁਲ ਬਿਲਕੁਲ। ਤੇ ਮੀਡੀਆ ਕਰਮੀ ਫੱਟੜ ਹੋਏ ਨੇ ਕੱਲ।
ਤੇ ਗੱਲ ਦੁੱਖ ਤੇ ਲੱਗਦਾ ਨਾ, ਦੁੱਖ ਤੇ ਲੱਗਦਾ।
ਹੂੰ
ਤੁਸੀਂ ਹੁਣ ਜਾ ਜਾ ਕੇ ਇੰਨੀ ਵਿੱਚ ਖਬਰਾਂ ਕਰਨੀਆਂ, ਕਿੰਨੀ ਜਾਨ ਰਿਸਕ ਤੇ ਹੈ, ਠੀਕ ਹੈ ਨਾ ਜੀ, ਕਿੰਨੀ ਜਾਨ ਰਿਸਕ ਤੇ ਹੈ।
ਹੂੰ ਬਿਲਕੁਲ ਬਿਲਕੁਲ।
ਮਤਲਬ ਇਹ ਨਹੀਂ ਹੈ ਕਿ ਤੁਸੀਂ ਕਹਿੰਦੇ ਤੁਸੀਂ ਕਿਸਾਨਾਂ ਵੱਲੋਂ ਜਾਂ ਉੱਧਰੋਂ, ਮੇਰੇ ਚਾਰੇ ਮੇਰੇ ਸਾਰੇ ਹੀ ਭਰਾ ਨੇ, ਮੈਂ ਕਦੀ ਕਿਸੇ ਦਾ ਦੋਖੀ ਨਹੀਂ ਹੈਗਾ, ਮੈਂ ਸਾਰਿਆਂ ਤੋਂ, ਪਰ ਜਿਹੜਾ ਕੰਮ ਖਰਾਬ ਕਰੂਗਾ ਮੈਂ ਉਹਦਾ ਦੋਖੀ ਹਾਂ, ਜਿਹੜਾ ਮੇਰੇ ਪੰਜਾਬ ਦਾ ਨੁਕਸਾਨ ਕਰੂਗਾ ਮੈਂ ਉਹਦਾ ਦੋਖੀ ਹਾਂ।
ਹੂੰ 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 ਕੀ ਲੱਗਦਾ ਕਿਸਾਨ ਜਿਹੜੇ ਨੇ ਮਾਹੌਲ ਖਰਾਬ ਕਰ ਰਹੇ ਨੇ?
ਮੇਰੀ ਗੱਲ ਤੁਹਾਨੂੰ ਮੈਂ ਸਿੱਧਾ ਸਿੱਧਾ ਜਵਾਬ ਦੇ ਰਿਹਾ ਵਾਂ, ਸਿੱਧੀ ਸਿੱਧੀ ਗੱਲ ਕਹਿ ਰਿਹਾ ਵਾਂ। ਸਰਕਾਰ ਨੂੰ ਚਾਹੀਦਾ ਕਿ ਟੇਬਲ ਤੇ ਬਹਿ ਕੇ ਮੁੱਦਾ ਖਤਮ ਕਰੇ, ਗੱਲ ਖਤਮ, ਦੇਣਾ ਦਵੇ, ਨਹੀਂ ਦੇਣਾ ਨਾ ਦਵੇ।
ਹੂੰ ਨਹੀਂ, ਮੈਂ ਮੈਂ ਇੱਕ ਸਵਾਲ ਪੁੱਛਿਆ ਕਿ ਕੀ ਲੱਗਦਾ ਕਿਸਾਨ ਜਿਹੜੇ ਨੇ ਮਾਹੌਲ ਖਰਾਬ ਕਰ ਰਹੇ ਨੇ?
ਮੈਂ ਇੱਕ ਚੀਜ਼ ਕਹਿਣਾ ਵਾਂ, ਮੈਨੂੰ ਇਸ ਮੈਨੂੰ ਇਸ ਮੁੱਦੇ ਦੀ ਸਮਝ ਹੀ ਨਹੀਂ ਆਉਂਦੀ ਮੈਂ ਬੋਲਣਾ ਕੀ ਹੈ, ਕਿਉਂਕਿ ਅੱਜ ਤੱਕ ਮੈਨੂੰ ਚਾਰ ਸਾਲ ਤੱਕ ਇਹ ਸਮਝ ਨਹੀਂ ਆਇਆ ਉਹ ਮੰਗਦੇ ਕੀ ਹੈ, ਉਹ ਹਾਮੀ ਕਿਉਂ ਨਹੀਂ ਭਰਦੇ।
ਹੂੰ
ਉਹ ਲੈ ਮੈਂ ਕੀ ਕਹਿ ਰਿਹਾ, ਉਹ ਹੋਰ ਹੋਰ ਰਾਜੇ ਨੂੰ ਹੋਰ ਰਾਜੇ ਨਹੀਂ ਹੈਗੇ, ਹੋਰ ਰਾਜੇ ਵੀ ਹੈਗੇ ਨਾ।
ਐਮਐਸਪੀ ਮੰਗ ਰਹੇ ਨੇ, ਐਮਐਸਪੀ ਦੀ ਲੀਗਲ ਗਰੰਟੀ ਮੰਗ ਰਹੇ ਨੇ, ਬਸ ਸਿੰਪਲ ਜੀ ਗੱਲ ਹੈ। ਹੂੰ ਨਹੀਂ, ਸਾਰੇ ਮੰਗ ਰਹੇ ਆ।
ਸਰਕਾਰ ਨੇ ਸੋਚਣਾ ਨਾ ਮੈਂ ਸਰਕਾਰ ਕਿੱਦਾਂ ਚਲਾਣੀ ਹੈ।
ਹੂੰ
ਫਿਰ ਕਹਿੰਦੇ ਹੋ Amit Arora ਬੋਲਦਾ ਮਾੜਾ ਵੈ।
ਹੂੰ
ਹਰ ਚੀਜ਼ ਹੈਗੀ ਹੈ ਪੰਜਾਬ ਦੇ ਕਿਸਾਨਾਂ ਕੋਲੋਂ, ਇਹਨਾਂ ਦੇ ਨਿਆਣੇ ਬੱਚੇ ਬਾਹਰ ਨੇ, ਆਮ ਬੰਦਾ ਆਮ ਬੰਦਾ ਮਰ,
ਨਹੀਂ ਚਲੋ, ਜੇ ਸਰਕਾਰ ਦੀ ਇੰਟੈਂਸ਼ਨ ਸਹੀ, ਸਰਕਾਰ ਦੀ ਇੰਟੈਂਸ਼ਨ ਸਹੀ ਆ ਤੇ ਸਰਕਾਰ ਇਹਨਾਂ ਨਾਲ ਗੱਲ ਕਰਨ ਲਈ ਤਿਆਰ ਕਿਉਂ ਨਹੀਂ ਹੈ, ਬੈਠ ਕਿਉਂ ਨਹੀਂ ਰਹੀ?
ਮੈਂ ਹੀ ਕਹਿ ਰਿਹਾ ਇਹਨਾਂ ਦੇ ਨਿਆਣੇ ਬੱਚੇ ਬਾਹਰ ਨੇ, ਆਮ ਬੰਦਾ ਮਰ ਰਿਹਾ ਉੱਥੇ, ਆਮ ਬੰਦਾ, ਠੀਕ ਹੈ ਨਾ ਜੀ।
ਹੂੰ ਹੂੰ
ਐਵੇਂ ਮਾਹੌਲ ਨਾ ਖਰਾਬ ਕੀਤਾ ਜਾਵੇ, ਜੋ ਹੈ ਚਾਹੇ ਪੰਜਾਬ ਸਰਕਾਰ ਹੈ ਚਾਹੇ ਸੈਂਟਰ ਦੀ ਸਰਕਾਰ ਹੈ, ਬੈਠ ਕੇ ਮੁੱਦਾ ਖਤਮ ਕਰਨ। ਮੇਰੀ ਤੇ ਇੱਕੋ ਹੀ ਟੀਚਾ ਹੈ ਜੀ ਬਸ।
ਪਰ ਮੁਲਾਕਾਤ ਤਾਂ ਕੋਈ ਸਰਕਾਰ ਕਰਨ ਨੂੰ ਤਿਆਰ ਹੀ ਨਹੀਂ, ਫਿਰ ਤਾਂ ਇਹ ਲਟਕਦਾ ਰਹੇਗਾ ਮੁੱਦਾ, ਲੰਬੇ ਸਮੇਂ ਤੱਕ ਲਟਕਦਾ ਰਹੇਗਾ।
ਮੈਂ ਮੈਂ ਤੇ ਉਹੀ ਉਹੀ ਤੇ ਮੈਂ ਕਹਿ ਰਿਹਾ ਵਾਂ, ਇਹ ਤੇ ਹੁਣ ਸਰਕਾਰਾਂ ਨੂੰ ਚਾਹੀਦਾ ਨਾ, ਕਿੱਦਾਂ ਅੱਜ ਦਸ ਮਹੀਨੇ ਹੋ ਗਏ ਬਾਰਡਰ ਨੂੰ ਕੀ ਬਣਾਇਆ ਤੁਸੀਂ ਦੇਖ ਲਓ, ਨਾ ਬੰਦਾ ਜਾ ਸਕਦਾ ਨਾ ਆ ਸਕਦਾ।
ਹੂੰ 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 ਹੂੰ
ਦਿੱਕਤ ਪਰੇਸ਼ਾਨੀ ਆਮ ਬੰਦੇ ਨੂੰ ਹੈ।
ਬਿਲਕੁਲ।
ਮੈਂ ਬਾਰ-ਬਾਰ ਉਹੀ ਸਵਾਲ ਦਾ ਆਨਸਰ ਦੇ ਰਿਹਾ ਵਾਂ ਕਿ ਆਮ ਬੰਦਾ ਪਰੇਸ਼ਾਨ ਹੋ ਰਿਹਾ, ਸਰਕਾਰ ਨੂੰ ਚਾਹੀਦਾ ਜੇ ਤੁਸੀਂ ਨਿਬੇੜਨੀ ਅਗਲੇ ਨੂੰ ਯੈਸ ਕਰੋ, ਨਹੀਂ ਨਿਬੇੜਨੀ ਅਗਲੇ ਨੂੰ ਹੱਥ ਜੋੜ ਦੋ ਭਾਈ, ਗੱਲ ਖਤਮ ਹੋ ਗਈ।
ਹੂੰ
ਤੰਗ ਪਰੇਸ਼ਾਨ ਆਮ ਜਨਤਾ ਨੂੰ ਨਾ ਕਰੋ।
ਜੀ।
ਆਮ ਜਨਤਾ ਕਿਸਾਨਾਂ ਨੂੰ ਵੀ ਚਾਹੀਦਾ ਕਿ ਆਮ ਜਨਤਾ ਪਰੇਸ਼ਾਨ ਹੋ ਰਹੀ ਹੈ, ਤੁਹਾਡਾ ਮੁੱਦਾ ਹੱਲ ਹੁੰਦਾ ਠੀਕ ਹੈ, ਨਹੀਂ ਹੁੰਦਾ ਤੇ ਘਰੇ ਜਾ ਕੇ ਬਹਿ ਜਾਓ।
ਹੂੰ
ਪਰੇਸ਼ਾਨ ਆਮ ਜਨਤਾ ਨੂੰ ਕਿਉਂ ਕਰ ਰਹੇ ਹੋ? ਆਮ ਜਨਤਾ ਪਰੇਸ਼ਾਨ ਹੋ ਰਹੀ ਹੈ, ਠੀਕ ਹੈ ਨਾ ਜੀ।
ਹੂੰ
ਫਿਰ Amit Arora ਕਹਿੰਦਾ ਬੋਲਦਾ ਮਾੜਾ ਲੱਗਦਾ, ਇਸ ਲਈ ਮੈਂ ਮਾੜਾ ਬਣਨਾ ਨਹੀਂ, ਮਾੜਾ ਕਰਨਾ ਨਹੀਂ, ਮਾੜਾ ਬੋਲਣਾ ਨਹੀਂ।
ਹੂੰ
ਇਸ ਲਈ ਮੈਂ ਕਹਿੰਦਾ ਕਿ ਜਨਤਾ ਦੇ ਹੱਕ ਲਈ ਬੋਲੋ ਬਸ,
ਸਾਰੀਆਂ ਗੱਲਾਂ ਨਾਲ ਮੈਂ ਸਹਿਮਤ ਹਾਂ, ਜਨਤਾ ਪਰੇਸ਼ਾਨ ਹੋ ਰਹੀ ਹੈ, ਲੇਕਿਨ ਇੱਥੇ ਵੀ ਇੱਕ ਸਵਾਲ ਇਹ ਵੀ ਹੈ ਕਿ ਜਿਹੜੀ ਪੰਜਾਬ ਦੀ ਇਕਨੋਮੀ ਹੈ, ਪੰਜਾਬ ਦੀ ਇਕਨੋਮੀ ਨੂੰ ਬੜੀ ਵੱਡੀ ਸੱਟ ਪੈ ਰਹੀ ਹੈ, ਕਿਉਂਕਿ ਲੁਧਿਆਣੇ ਦਾ ਜਿਹੜਾ ਵਪਾਰੀ ਵਰਗ ਹੈ, ਖਾਸ ਤੌਰ ਤੇ ਹੌਜ਼ਰੀ ਵਪਾਰੀਆਂ ਦੀ ਗੱਲ ਕਰ ਲਈਏ ਤਾਂ ਕਈ ਸੂਬਿਆਂ ਦੇ ਵਿੱਚ ਜਿਹੜਾ ਮਾਲ ਹੈ ਇੱਥੋਂ ਜਾਂਦਾ ਹੈ, ਕੱਪੜਾ ਇੱਥੋਂ ਜਾਂਦਾ ਹੈ, ਤੇ ਉਹ ਦਿੱਲੀ ਤੱਕ ਵੀ ਅਗਰ ਮਾਲ ਪਹੁੰਚਣਾ ਹੋਏ ਤਾਂ ਰਸਤਾ ਇਹੀ ਬਚਦਾ ਹੈ। ਤਾਂ ਉਹ ਵਪਾਰੀਆਂ ਨੂੰ ਵੀ ਦਿੱਕਤ ਆ ਰਹੀ ਹੈ। ਬਾਹਰਲੇ ਵਪਾਰੀ ਪੰਜਾਬੀ ਵਪਾਰੀਆਂ ਤੋਂ ਇਸ ਵੇਲੇ ਸਮਾਨ ਲੈਣ 'ਚ ਜਿਹੜਾ ਗੁਰੇਜ਼ ਕਰ ਰਹੇ ਨੇ ਕਿਤੇ ਨਾ ਕਿਤੇ। ਤੇ ਤੁਹਾਨੂੰ ਨਹੀਂ ਲੱਗਦਾ ਕਿ ਪੂਰੀ ਇਕਨੋਮੀ ਨੂੰ ਡਾਊਨ ਕਰਨ ਵਾਸਤੇ ਪੰਜਾਬ ਦੀ ਕੋਈ ਨਾ ਕੋਈ ਸ਼ੜਯੰਤਰ ਹੈ ਜਿਹੜਾ ਉਹ ਰਚਿਆ ਜਾ ਰਿਹਾ?
ਕਿਉਂਕਿ ਵਪਾਰੀ ਵਰਗ ਪੂਰਾ ਹੁਣ ਜਬ ਪਰੇਸ਼ਾਨ ਹੋ ਚੁੱਕਾ ਹੈ।
ਹੂੰ
ਇਸ ਵਾਰ ਵੀ ਦੇਖੋ ਕਿ ਹੋਜਰੀ ਨੁਕਸਾਨ ਦੇ ਵਿੱਚ ਹੈ।
ਹੂੰ
ਵੈਸੇ ਵੀ ਚਲੋ ਕਈ ਇੰਡਸਟਰੀ ਹੈ ਲੁਧਿਆਣਾ ਦੇ ਵਿੱਚ, ਸਾਈਕਲ ਇੰਡਸਟਰੀ ਲਗਾ ਲਓ, ਹੋਜਰੀ ਇੰਡਸਟਰੀ ਲਗਾ ਲਓ, ਮਤਲਬ ਹਰ ਕਿਸੇ ਨੂੰ ਨੁਕਸਾਨ ਹੀ ਨੁਕਸਾਨ ਹੈ, ਠੀਕ ਹੈ।
ਹੂੰ ਹੂੰ
ਮਤਲਬ ਕੋਈ ਵਪਾਰੀ ਡਰ ਦੇ ਮਾਹੌਲ ਦੇ ਵਿੱਚ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਆ ਰਿਹਾ ਜਦ ਦੀ ਕਿਸਾਨ ਅੰਦੋਲਨ ਦੀ ਲਹਿਰ ਸ਼ੁਰੂ ਹੋਈ ਹੋਈ ਹੈ, ਠੀਕ ਹੈ।
ਹੂੰ ਹੂੰ
ਸਰਕਾਰਾਂ ਦੇਖੋ, ਸਰਕਾਰ ਪੰਜਾਬ ਦੀ ਇਕਨੋਮੀ ਨੂੰ ਬਿਲਕੁਲ ਨਹੀਂ ਦੇਖ ਰਹੀ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਕਿੱਥੋਂ ਸਰਕਾਰ ਕਹਿੰਦੀ ਹੈ ਕਿ ਅਸੀਂ ਵਾਧੇ 'ਚ ਹਾਂ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਰਕਾਰ ਕਿੱਦਾਂ ਦਿਖਾ ਰਹੀ ਹੈ, ਮੇਰਾ ਸਮਝ ਤੋਂ ਬਾਹਰ ਹੈ ਕਿ ਚਲੋ ਵਾਧੇ ਰਵੇ, ਕਿ ਸਰਕਾਰ ਨੇ ਕਦੀ ਨਾ ਕਦੀ ਕੁਛ ਤੇ ਆਪਣੇ ਮੂੰਹੋਂ ਕਿਹਾ ਕਿ ਅਸੀਂ ਵਾਧੇ 'ਚ ਹਾਂ।
ਹੂੰ
ਬੜਾ ਵੱਡਾ ਸਵਾਲ ਇਹ ਵੀ ਹੈ ਕਿ ਕਿਸੇ ਸਰਕਾਰ ਨੇ ਦਮ ਨਾਲ ਦਿਖਾਇਆ ਕਿ ਅਸੀਂ ਪ੍ਰੋਫਿਟ 'ਚ ਹਾਂ, ਪਰ ਵਪਾਰੀ ਲੋਸ 'ਚ ਹੈ।
ਹੂੰ
ਵਪਾਰੀਆਂ ਦਾ ਨੁਕਸਾਨ ਘਾਟਾ ਇਹ ਕੌਣ ਭਰੇਗਾ? ਕਿਆ ਕਿਸਾਨ ਭਰਨਗੇ?
ਹੂੰ
ਤੁਹਾਡੇ ਕੋਲ ਤੇ ਜ਼ਮੀਨਾਂ ਜਾਇਦਾਦਾਂ, ਓਡੀਆਂ ਗੱਡੀਆਂ ਖੜੀਆਂ, ਸਾਡੇ ਵਪਾਰੀਆਂ ਦੀ ਵਿਕਣ ਲੱਗੀਆਂ ਹੋਈਆਂ।
ਹੂੰ ਹੂੰ
ਸਾਡੇ ਵਪਾਰੀਆਂ ਦੇ ਸਮਝੋ ਹਰ ਚੀਜ਼ ਲੋਨ ਤੇ ਹੈ। ਤੁਹਾਡੀ ਸਾਲ ਬਾਅਦ ਹਰ ਮੂੰਹ ਚੱਕ ਕੇ ਕਹਿਣਾ ਤੁਹਾਡਾ ਤੇ ਸਾਲ ਬਾਅਦ ਤੁਸੀਂ ਕਹਿਣਾ ਹਮਾਰਾ ਕਰਜ਼ਾ ਮਾਫ ਕਰੋ, ਔਰ ਹਮਾਰਾ ਕਰਜ਼ਾ बढ़ ਰਹਾ ਹੈ ਵਪਾਰੀਆਂ ਦਾ।
ਹੂੰ
ਤੁਹਾਡੇ ਕਰਜ਼ੇ ਸਰਕਾਰ ਨੇ ਮਾਫ ਕਰ ਦੇਣੇ ਆ, ਸਾਡੇ ਕਰਜ਼ੇ ਕੌਣ ਮਾਫ ਕਰੂਗਾ?
ਹੂੰ
ਜੇ ਅਸੀਂ ਵਪਾਰੀਆਂ ਦੇ ਹੱਕ ਦੀ ਆਵਾਜ਼ ਚੱਕਦੇ ਹਾਂ ਤੇ ਅਸੀਂ ਮਾੜੇ ਲੱਗਦੇ ਹਾਂ।
ਹੂੰ
ਵਪਾਰ ਪੰਜਾਬ ਦੇ ਵਿੱਚ ਜ਼ੀਰੋ ਖਤਮ ਹੋ ਚੁੱਕਿਆ ਹੋਇਆ ਅੱਜ ਕੱਲ੍ਹ ਦੀ ਡੇਟ ਦੇ ਵਿੱਚ, ਕਿਉਂਕਿ ਵਪਾਰੀ ਡਰ ਗਿਆ, ਬਿਲਕੁਲ ਵੀ ਕੋਈ ਨਹੀਂ ਆ ਰਿਹਾ।
ਇਹ ਤੁਹਾਨੂੰ ਨਹੀਂ ਲੱਗਦਾ ਕਿ ਕੋਈ ਸ਼ੜਯੰਤਰ ਹੈ ਜਿਹੜਾ ਪੰਜਾਬ ਦੀ ਇਕਨੋਮੀ ਨੂੰ ਡਾਊਨ ਕਰਨ ਵਾਸਤੇ?
ਗੱਲ ਗੱਲ ਮੈਂ ਤੇ ਉਹੀ ਚੀਜ਼ ਸੋਚਦਾ ਕਿ ਇਹ ਕੌਣ ਇਹੋ ਜਿਹੇ ਸ਼ਖਸ ਨੇ, ਚੌਥੇ ਦਿਨ ਪੰਜਾਬ ਦੀ ਧਰਤੀ ਤੇ ਧਰਨਾ ਲੱਗਾ ਹੁੰਦਾ ਹੈ, ਚੌਥੇ ਦਿਨ ਕਦੀ ਕਿਹੜਾ ਮੁੱਦਾ ਬਣਿਆ ਹੁੰਦਾ, ਕਦੀ ਕਿਹੜਾ ਮੁੱਦਾ ਬਣਿਆ ਹੁੰਦਾ।
ਹੂੰ
ਹੁਣ ਕੋਈ ਇਹ ਮੁੱਦਾ ਨਹੀਂ ਹੈ ਕਿਸਾਨਾਂ ਦਾ, ਆਪਾਂ ਦਸ ਮਹੀਨੇ ਹੋ ਗਏ ਰੋਡ ਜਾਮ ਕੀਤੇ ਹੋਏ ਨੇ। ਨੁਕਸਾਨ ਹੀ ਦੇਖ ਲਓ ਇੱਕ ਦਿਨ ਦਾ ਕਿੰਨਾ ਰੋਡ ਦਾ ਹੁੰਦਾ, ਕਿੰਨਾ ਤੇਲ ਖਰਚ ਹੋ ਰਿਹਾ, ਕਿੰਨਾ ਪੈਟਰੋਲ ਲੱਗ ਰਿਹਾ ਵਾ, ਕਿੰਨਾ ਡੀਜ਼ਲ ਲੱਗ ਰਿਹਾ ਵਾ, ਕਿਰਾਏ ਭਾੜੇ ਦੇਖ ਲਓ ਕਿੰਨੇ ਡਬਲ ਅਸੀਂ ਦੇ ਰਹੇ ਹਾਂ। ਕਿਹਦਾ ਨੁਕਸਾਨ ਹੋ ਰਿਹਾ? ਰੇਟ ਹੀ ਵਧਣਗੇ ਨਾ। ਇੱਕ ਚੀਜ਼ ਸਬਜ਼ੀ ਆਂਦੀ ਹੈ ਜਾਂ ਕੋਈ ਫਰੂਟ ਆਂਦਾ ਜਾਂ ਕੋਈ ਕੱਪੜਾ ਇੱਧਰ ਜਾਂਦਾ ਤੇ ਇੱਕ ਚੀਜ਼ ਪੰਜਾਹ ਰੁਪਏ ਦੀ ਹੈ, ਉਹ ਤਾਂ ਤੁਸੀਂ ਖਰਚਾ ਪਾ ਲਓ, ਉਹ ਤਾਂ ਗੱਡੀ ਤੇਲ ਫੁੱਕ ਜਾਏਗੀ, ਘੱਟ ਜਾਏਗੀ, ਟੈਕਸ ਲਗਾ ਲਓ ਤੇ ਕਿੰਨੇ ਦੀ ਹੋ ਗਈ? ਜਨਤਾ ਦੇ ਪਿਆ ਸਾਰਾ ਭਾਰ। ਜਨਤਾ ਥੋੜੀ ਘਬਰਾ ਗਈ ਕਿ ਪੰਜਾਬ 'ਚ ਅਸੀਂ ਜਾਈਏ ਜਾਂ ਨਾ ਜਾਈਏ, ਉਹੀ ਭਾਅ ਦੇ ਮਾਲ ਉੱਥੋਂ ਮਿਲ ਜਾਂਦਾ ਹੈ। ਪਹਿਲਾਂ ਹੀ ਸਾਨੂੰ ਲੁੱਟਣਾ ਸ਼ੁਰੂ ਕਰਤਾ, ਪੰਜਾਬੀ ਕੀ ਕਰਨਗੇ ਵਪਾਰ, ਇਹ ਹੈ ਉਹ ਹੈ, ਮਤਲਬ ਦਿਮਾਗ ਨਾ ਆਊਟ ਆਫ ਹੋ ਗਿਆ। ਮਤਲਬ ਹਰ ਜਗ੍ਹਾ ਪੰਜਾਬ ਦੇ ਵਿੱਚ ਦੇਖੋ ਕਿ ਸਾਡੇ ਵਪਾਰ ਨੂੰ ਹਮੇਸ਼ਾ ਖਰਾਬ ਹੀ ਕੀਤਾ ਜਾ ਰਿਹਾ ਹੈ। ਵਪਾਰ 'ਚ ਬਸ ਟੈਕਸ ਹੀ ਟੈਕਸ, ਟੈਕਸ ਹੀ ਟੈਕਸ। ਮਤਲਬ ਵਪਾਰੀ ਸਮਝੋ ਕਿ ਆਪਣੇ ਆਪ ਨੂੰ ਇਹ ਸਮਝਣ ਲੱਗ ਗਿਆ ਕਿ ਮੈਂ ਕਿੱਥੋਂ ਭਰੂੰਗਾ, ਕਿੱਥੋਂ ਟੈਕਸ ਕਿੱਥੋਂ ਦਊਂਗਾ। ਮਤਲਬ ਜੇ ਕਮਾਈ ਨਹੀਂ ਹੋਊਗੀ, ਹੁਣ ਤੇ ਕੋਈ ਮਾਲ ਖਰੀਦਣ ਵੀ ਨਹੀਂ ਆ ਰਿਹਾ। ਅੱਜ ਦੇਖੋ ਦਸੰਬਰ ਦੀ ਕਿੰਨੀ ਤਰੀਕ ਹੋ ਗਈ? ਛੇ ਛੇ ਤਰੀਕ ਹੋ ਗਈ, ਸੱਤ, ਤੇ ਹਜੇ ਤੱਕ ਵਪਾਰੀ ਮਾਲ ਲੈਣ ਨਹੀਂ ਆਇਆ।
ਹੂੰ
ਫੈਕਟਰੀਆਂ ਭਰੀਆਂ ਪਈਆਂ ਮਾਲਾਂ ਦੀਆਂ, ਅੱਧੀ ਠੰਡ ਬੀਤ ਗਈ।
ਹੂੰ ਲੁਧਿਆਣੇ ਦੀ ਜਿਹੜੀ ਟੈਕਸਟਾਈਲ ਇੰਡਸਟਰੀ ਆ, ਉਹ ਡਾਇਰੈਕਟ ਕੰਪੀਟੀਸ਼ਨ ਹੈ ਜਿਹੜੀ, ਜਾਂ ਕਹਿ ਲਈਏ ਕਿ ਸਭ ਤੋਂ ਜਿਹੜਾ ਸਟਰੋਂਗੈਸਟ ਕੰਪੀਟੀਟਰ ਹੈ ਜਿਹੜਾ ਸੂਰਤ ਦੀ ਟੈਕਸਟਾਈਲ ਇੰਡਸਟਰੀ ਹੈ। ਕੀ ਲੱਗਦਾ ਕਿ ਕਿਤੇ ਨਾ ਕਿਤੇ ਉਧਰਲੀ ਇੰਡਸਟਰੀ ਨੂੰ ਗਰੋਥ ਦੇਣ ਵਾਸਤੇ ਕੁਝ ਸ਼ੜਯੰਤਰ ਹੋ ਸਕਦਾ ਹੈ ਕਿ?
ਮੈਂ ਨਹੀਂ ਜਾਣਦਾ ਜੀ, ਮੈਨੂੰ ਇਹ ਹੈ ਕਿ ਸਾਡੇ ਪੰਜਾਬ ਨੂੰ ਕਿਹੜਾ ਇਹੋ ਜਿਹਾ ਸ਼ਖਸ ਹੈ ਜਿਹੜਾ ਬਰਬਾਦ ਕਰ ਰਿਹਾ?
ਹੂੰ
ਮੈਂ ਸਾਰਿਆਂ ਨਾਲੋਂ ਵੱਡਾ ਸਵਾਲ ਜਨਤਾ ਹੀ ਤੁਹਾਨੂੰ ਜਵਾਬ ਦੇਗੀ, ਕਿਉਂਕਿ ਕੌਣ ਇਹੋ ਜਿਹਾ ਸ਼ਖਸ ਹੈ ਜਿਹੜਾ ਸਰਕਾਰਾਂ ਤੇ ਦਬਾਅ ਪੈ ਰਿਹਾ, ਸਰਕਾਰਾਂ ਦੇ ਸਰਕਾਰਾਂ ਹੀ ਹਿਲਾ ਪਾ ਰਹੀਆਂ।
ਕਿਉਂਕਿ ਇੱਥੋਂ ਦਾ ਜਿਹੜਾ ਨੁਕਸਾਨ ਹੈ ਉਹਦਾ ਡਾਇਰੈਕਟ ਬੈਨੀਫਿਟ ਕਿਤੇ ਨਾ ਕਿਤੇ ਗੁਜਰਾਤ ਨੂੰ ਹੋ ਰਿਹਾ।
ਚਲੋ ਮੈਂ ਨਹੀਂ ਜਾਣਦਾ, ਜਿਹਨੂੰ ਮਰਜ਼ੀ ਹੈ, ਪਰ ਮੈਂ ਇਹ ਕਹਿੰਦਾ ਕਿ ਪੰਜਾਬ ਬਾਰੇ ਵੀ ਸਰਕਾਰਾਂ ਨੂੰ ਸੋਚਣਾ ਚਾਹੀਦਾ, ਚਾਹੇ ਉਹ ਸੈਂਟਰ ਸਰਕਾਰ ਹੈ, ਚਾਹੇ ਉਹ ਪੰਜਾਬ ਸਰਕਾਰ ਹੈ, ਦੋਨਾਂ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਪੰਜਾਬ ਦੀ ਜਨਤਾ, ਪੰਜਾਬ ਦੇ ਵਪਾਰੀ, ਜਿਹੜਾ ਦੇਖ ਲਓ ਕਿੰਗ ਆਫ ਲੁਧਿਆਣਾ ਹੁੰਦੇ, ਕਿੰਗ ਆਫ ਲੁਧਿਆਣਾ ਮਤਲਬ ਲੁਧਿਆਣਾ ਦੀ ਇੱਕ ਇਹੋ ਜਿਹੀ ਇੰਡਸਟਰੀ ਹੈ, ਮਤਲਬ ਦੇਖ ਲਓ ਕੱਪੜੇ ਪਿੱਛੇ, ਹੋਜਰੀ ਪਿੱਛੇ ਜਾਣੇ ਜਾਂਦੇ ਆ ਕਿ ਇਹ ਤੁਸੀਂ ਕੋਟ ਪਾਇਆ, ਜਾਕਟ ਪਾਈ, ਕਿੱਥੇ ਸਵੈਟਰ ਪਾਈ, ਇਹ ਕਿੱਥੋਂ ਆਈ? ਅਗਲਾ ਕਹਿੰਦਾ ਨਹੀਂ ਲੁਧਿਆਣੇ ਵਾਲੇ ਦੀ ਹੈ। ਮਤਲਬ ਕੀ ਚੀਜ਼ ਹੈ ਕਿ ਲੁਧਿਆਣਾ ਇੰਡਸਟਰੀ ਹੱਬ, ਪਰ ਹੁਣ ਹੱਬ ਨਹੀਂ ਰਿਹਾ।
ਬਿਲਕੁਲ।
ਹੁਣ ਹਮੇਸ਼ਾ ਸਮਝੋ ਕਿ ਗਾਹਕ ਹਜੇ ਤੱਕ ਨਹੀਂ ਆ ਰਿਹਾ, ਵੜ ਰਿਹਾ, ਗਾਹਕ ਮਾਲ ਨਹੀਂ ਪੁੱਛ ਰਿਹਾ, ਡਰ ਪਿਆ ਹੋਇਆ, ਬਾਰਡਰ ਬੰਦ ਪਏ ਨੇ, ਮਾਲ ਆ ਜਾ ਨਹੀਂ ਰਿਹਾ। ਅਗਲਾ ਕਹਿੰਦਾ ਮਾਲ ਲਿਖਾਊਂਗਾ, ਪਤਾ ਨਹੀਂ ਕਦੋਂ ਆਏਗਾ ਕਦੋਂ ਨਹੀਂ ਆਏਗਾ, ਤਦ ਤੱਕ ਠੰਡ ਨਾ ਖਤਮ ਹੋ ਜੇ। ਤੇ ਦੱਸੋ ਵਪਾਰੀ ਦਾ ਕਸੂਰ ਕੀ ਹੈ? ਸਰਕਾਰ ਨੂੰ ਪੁੱਛ ਲੈਂਦੇ ਆ ਕਿ ਸਾਡਾ ਕਸੂਰ ਦੱਸ ਦਿਓ, ਅਸੀਂ ਤੁਹਾਨੂੰ ਟੈਕਸ ਵੀ ਦਿੰਦੇ ਆ। ਸਾਡਾ ਜਨਤਾ ਕਸੂਰ, ਜਨਤਾ ਪੁੱਛ ਰਹੀ ਹੈ ਤੁਹਾਡੇ ਕੋਲੋਂ, ਪੰਜਾਬ ਦਾ ਵਪਾਰੀ ਪੁੱਛ ਰਿਹਾ ਤੁਹਾਡੇ ਕੋਲੋਂ ਕਿ ਸਾਡਾ ਕਸੂਰ ਹੀ ਦੱਸ ਦਿਓ, ਸਾਡਾ ਕਸੂਰ ਕੀ ਹੈ? ਟੈਕਸ ਵੀ ਅਸੀਂ ਦਈਏ, ਹਰ ਚੀਜ਼ ਅਸੀਂ ਦਈਏ, ਔਰ ਸਾਡੇ ਵਪਾਰ ਤੁਸੀਂ ਪੰਜਾਬ 'ਚ ਬੰਦ ਕਰਾ ਰਹੇ ਹੋ, ਕਿਉਂ?
ਹੂੰ ਤੇ ਇੱਕ ਤੁਸੀਂ ਅਰੋੜਾ ਸਾਹਿਬ ਗੱਲ ਕੀਤੀ ਕਿ ਸਿਰਫ ਪੰਜਾਬ ਦਾ ਕਿਸਾਨ ਹੈ ਜਿਹੜਾ ਉਹ ਸੜਕਾਂ ਤੇ ਹੈ। ਤਿੰਨ ਦਿਨ ਪਹਿਲਾਂ ਟੀਕਰੀ ਬਾਰਡਰ ਤੋਂ ਰਕੇਸ਼ ਟਿਕੈਤ ਨੂੰ ਜਿਹੜਾ ਅਰੈਸਟ ਕੀਤਾ ਗਿਆ, ਜੋ ਯੂਪੀ ਤੋਂ ਬਿਲੋਂਗ ਕਰਦੇ ਨੇ। ਜੇ ਸਿਰਫ ਪੰਜਾਬ ਦਾ ਕਿਸਾਨ ਦੁਖੀ ਹੈ ਤੇ ਰਕੇਸ਼ ਟਿਕੈਤ ਨੂੰ ਕਿਉਂ ਅਰੈਸਟ ਕੀਤਾ ਗਿਆ? ਜਾਂ ਉਹ ਵਾਲੇ ਕਿਸਾਨ ਜਿਹੜੇ ਟੀਕਰੀ ਬਾਰਡਰ ਤੇ ਬੈਠੇ ਸੀਗੇ ਉਹ ਪੰਜਾਬ ਤੋਂ ਤਾਂ ਜਾ ਕੇ ਬੈਠੇ ਨੇ, ਉਹ ਕਿੱਥੋਂ ਦੇ ਕਿਸਾਨ ਸੀਗੇ?
ਰਕੇਸ਼ ਰਕੇਸ਼ ਟਿਕੈਤ ਤੁਸੀਂ ਜਾਣਦੇ ਹੋ ਕਿਹਦਾ ਬੰਦਾ ਹੈ?
ਹੂੰ ਦੱਸੋ, ਤੁਸੀਂ ਦੱਸ ਦਿਓ।
ਸਮਝ ਗਏ? ਮੈਂ ਤੁਹਾਨੂੰ ਉਹੀ ਦੱਸਦਾ ਕਿ ਉਹਦਾ ਕੰਮ ਕੀ ਹੈ, ਜਾਣ ਕੇ ਮਾਹੌਲ ਨੂੰ ਖਰਾਬ ਕਰਨਾ।
ਹੂੰ
ਸਮਝ ਗਏ ਮੇਰੀ ਗੱਲ ਨੂੰ?
ਹੂੰ।
ਆਪਣੇ ਬੱਚੇ ਆਪਣੀਆਂ ਕੋਠੀਆਂ ਉਹਦੀ ਬਹੁਤ ਟੌਪ ਦੀਆਂ, ਜਾਣ ਕੇ ਮਾਹੌਲ ਨੂੰ ਖਰਾਬ ਕਰਨਾ।
ਹੂੰ।
ਸਰਕਾਰ ਉੱਤੇ ਨੱਥ ਪਾਵੇ, ਮੈਂ ਕਹਿੰਦਾ ਯੋਗੀ ਸਾਹਿਬ ਬੈਠੇ ਨੇ, ਦੇਖਣਗੇ, ਠੀਕ ਹੈ ਨਾ?
ਹੂੰ। ਹੂੰ।
ਸਰਕਾਰ ਨੱਥ ਪਾਵੇ ਇਹੋ ਜਿਹੇ ਬੰਦੇ ਜਿਹੜੇ ਮਾਹੌਲ ਖਰਾਬ ਕਰਦੇ ਨੇ।
ਹੂੰ।
ਮੈਂ ਤਾਂ ਸਿੱਧਾ ਕਹੂੰਗਾ ਕਿ ਇਹ ਕਿਸਾਨਾਂ ਦੇ ਨਾਂ ਤੇ ਜਿਹੜਾ ਰਕੇਸ਼ ਟਿਕੈਤ ਲਗਾ ਲਓ, ਇਹ ਕਿਸਾਨ ਨਹੀਂ ਹੈ।
ਹੂੰ।
ਮੈਂ ਉਹਨੂੰ ਕਿਸਾਨ ਨਹੀਂ ਕਹੂੰਗਾ ਕਿ ਇਹ ਉਹ ਸ਼ਖਸ ਨੇ ਜਿਹੜਾ ਮਾਹੌਲ ਖਰਾਬ ਕਰਦੇ ਨੇ।
ਕੀ ਹੈ ਉਹ? ਕੀ ਹੈ ਉਹ? ਅੱਛਾ।
ਤੁਹਾਡਾ ਕੋਈ ਲੈਣਾ ਦੇਣਾ ਹੈਗਾ? ਤੁਹਾਡੇ ਮਗਰ ਦਸ ਬੰਦੇ ਨਹੀਂ ਉੱਥੇ ਹੈਗੇ।
ਹੂੰ।
ਤੁਸੀਂ ਕਦੀ ਕੀ ਬੰਦ ਕਰ ਕਦੀ ਕੀ ਬੰਦ ਕਰ ਦਿੰਦੇ ਹੋ, ਕੀ ਦਿਖਾਣਾ ਚਾਹੁੰਦੇ ਹੋ? ਯੂਪੀ ਦਾ ਹੋਰ ਵੀ ਕਿਸਾਨ ਖੁਸ਼ ਹੈ, ਮੇਰੀਆਂ ਗੱਲਾਂ ਹੁੰਦੀਆਂ, ਮੇਰੇ ਖੁਸ਼ ਹੁੰਦੇ ਆ।
ਹੂੰ।
ਅਗਲੇ ਕਹਿੰਦੇ ਹਮਾਰੇ ਵਪਾਰ ਹੀ ਬੜੀਆਂ ਹੈ। ਅੱਜ ਪੰਜਾਬ ਦੇ ਲੋਕ, ਅਸੀਂ ਪੰਜਾਬ 'ਚ ਰਹਿਣ ਵਾਲੇ ਹਾਂ, ਵਪਾਰੀ ਉਹ ਦੁਖੀ ਨੇ, ਉੱਥੇ ਦੇ ਵਪਾਰੀ ਵੀ ਖੁਸ਼ ਨੇ, ਕੰਮ ਵੀ ਵਧੀਆ ਚੱਲ ਰਿਹਾ। ਤੇ ਰਕੇਸ਼ ਟਿਕੈਤ ਵਰਗੇ ਲੋਕਾਂ ਦਾ ਕੀ ਜਾਣਾ? ਕੁਛ ਨਹੀਂ ਜਾਣਾ। ਇਹਨਾਂ ਦਾ ਕੰਮ ਹੈ ਬਸ ਸਰਕਾਰਾਂ ਤੋਂ ਬਸ ਇਹਨਾਂ ਨੇ ਪਹਿਲਾਂ ਹੀ ਮੈਂ ਦੱਸਾਂ ਕਿ ਚਲੋ ਮੈਂ ਜ਼ਿਆਦਾ ਵੱਡੀ ਗੱਲ ਨਹੀਂ ਕਰਨੀ, ਕਿਉਂਕਿ ਇਹ ਲੋਕਾਂ ਨੇ ਸਿਰਫ ਇੱਕੋ ਹੀ ਟੀਚਾ ਵੈ ਕਿ ਮਾਹੌਲ ਦਾ ਖਰਾਬ ਕਰਨਾ ਬਸ।
ਜੀ, ਸੋ ਅਰੋੜਾ ਸਾਹਿਬ, ਤੁਸੀਂ ਸਾਡੇ ਸਟੂਡੀਓ ਆਏ ਸਪੈਸ਼ਲ ਚੱਲ ਕੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਪ੍ਰਾਈਮ ਸਵੇਰਾ ਦੀ ਪੂਰੀ ਟੀਮ ਵੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ।
ਜੈ ਸ਼੍ਰੀ ਕ੍ਰਿਸ਼ਨ, ਰਾਧੇ ਰਾਧੇ ਰਾਧੇ।
ਸੋ ਦਰਸ਼ਕੋ, Amit Arora ਜੀ ਦੀ ਗੱਲਬਾਤ ਨੂੰ ਤੁਸੀਂ ਸੁਣਿਆ, ਕਿਸਾਨੀ ਮੁੱਦੇ ਤੇ ਉਹਨਾਂ ਨੇ ਆਪਣੇ ਵਿਚਾਰ ਰੱਖੇ, ਕੁਝ ਨੈਗੇਟਿਵ ਵੀ ਸੀ, ਕੁਝ ਪੋਜ਼ਿਟਿਵ ਵੀ ਸੀ। ਤੁਸੀਂ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਬਾਰੇ ਕੀ ਰਾਏ ਰੱਖਦੇ ਹੋ? ਆਪਣੀ ਰਾਏ ਕਮੈਂਟਾਂ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝੀ ਕਰੋ, ਕਿਉਂਕਿ ਤੁਹਾਡੇ ਕਮੈਂਟ ਸਾਡੇ ਲਈ ਕਿਤੇ ਨਾ ਕਿਤੇ ਐਨਰਜੀ ਬੂਸਟਰ ਦੀ ਤਰ੍ਹਾਂ ਕੰਮ ਕਰਦੇ ਨੇ। ਤੁਹਾਡੇ ਕਮੈਂਟ ਸਾਨੂੰ ਮੋਟੀਵੇਟ ਕਰਦੇ ਨੇ ਜਨਤਾ ਦੀ ਆਵਾਜ਼ ਨੂੰ ਸਰਕਾਰਾਂ ਤੱਕ ਪਹੁੰਚਾਉਣ ਦੇ ਲਈ ਔਰ ਹੋਰ ਇਸ ਫੀਲਡ ਦੇ ਵਿੱਚ ਜ਼ਿਆਦਾ ਕੰਮ ਕਰਨ ਦੇ ਲਈ। ਸੋ ਤੁਸੀਂ ਸਾਡੀ ਵੀਡੀਓ ਨੂੰ ਐਂਡ ਤੱਕ ਦੇਖਿਆ, ਤੁਹਾਡਾ ਧੰਨਵਾਦ। ਤੁਸੀਂ ਦੇਖ ਰਹੇ ਸੀ ਪ੍ਰਾਈਮ ਸਵੇਰਾ ਟੀਵੀ।